ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਦਾਸਪੁਰ ਤੋਂ ਐਮਪੀ ਸੁਖਿੰਦਰ ਸਿੰਘ ਰੰਧਾਵਾ ਕਾਂਗਰਸ ਪਾਰਟੀ ਦੇ ਨੇ ਵੈਸੇ ਤਾਂ ਉਮਰ ਵਿੱਚ ਬਹੁਤ ਸਿਆਣੇ ਨੇ ਪਰ ਹੜ ਪੀੜਤਾਂ ਦੇ ਵਿੱਚ ਉਹ ਜਦੋਂ ਜਾਂਦੇ ਨੇ ਇੱਕ ਵੀਡੀਓ ਅੱਜ ਮੈਂ ਸੁਣੀ ਕਿਸੇ ਨੇ ਭੇਜੀ ਹੈ ਉਹਦੇ ਵਿੱਚ ਉਹ ਬੱਚਿਆਂ ਦੇ ਨਾਲ ਇੱਕ ਕੁਝਾ ਜਿਹਾ ਮਜ਼ਾਕ ਕਰੀ ਜਾਂਦਾ ਹੈ ਮੈਂ ਬੇਨਤੀ ਤਾਂ ਕਰਨੀ ਹੈ ਇਹ ਬੰਦੇ ਨਾ ਭਵੰਤਮਾਨ ਤੇ ਇੰਨਾ ਤੰਜ ਕਰ ਰਹੇ ਨੇ ਉਹ ਤਾਂ ਜੀ ਜਾਣ ਬੁੱਝ ਕੇ ਬਹਾਨੇ ਲਾਉਂਦਾ ਹੈ ਹਸਪੀਟਲ ਦੇ ਵਿੱਚ ਦਾਖਲ ਹੋ ਗਿਆ ਹੁਣ ਭਗੋੜਾ ਹੋ ਗਿਆ ਉਹ ਪੰਜਾਬ ਲਈ ਕੁਝ ਕਰ ਨਹੀਂ ਰਿਹਾ ਗਲਗਲੋਜ ਵੀ ਕਰ ਜਾਂਦੇ ਆ ਬੰਦੇ মিডিਆ ਰਹੀ ਪਰ ਇਹਨਾਂ ਦੀ ਕਰਤੂਤ ਸੁਣਿਓ ਵੀ ਇਹ ਐਮਪੀ ਹੈ ਗਰਦਾਸਪੁਰ ਦਾ ਬੱਚਿਆਂ ਨੂੰ ਕਹਿੰਦਾ ਟੌਫੀਆਂ ਚਾਹੀਦੀਆਂ ਨੇ ਉਹ ਕਹਿੰਦੇ ਹਾਂ ਕਹਿੰਦਾ ਕੱਲ ਨੂੰ ਲੈ ਕੇ ਆ ਨਾਲੇ ਬਿਸਕੁਟ ਲੈ ਕੇ ਆ ਲੈ ਟੌਫੀਆਂ ਲੈ ਕੇ ਆ ਆ ਔਕਾਤ ਹੈ ਇਹਨਾਂ ਦੀ ਅਸ਼ਾ ਇੱਕ ਇਹਨਾਂ ਦਾ ਹੀ ਐਮਐਲਏ ਸ਼ਾਇਦ ਹਮਲਾ ਕਰਕੇ ਤੇ ਉਹ ਬੰਦੇ ਦੀ ਗੱਡੀ ਵਿੱਚ ਖਾਣ ਪੀਣ ਵਾਲਾ ਸਮਾਨ ਮੈਨੂੰ ਇਦਾਂ ਲੱਗਦਾ ਹੈ ਵਿਪਨ 7000 ਦਾ ਪਿਆ ਹੁੰਦਾ ਹੈ। ਕਰਮੋਸ਼ ਦੀਆਂ ਬੋਤਲਾਂ ਬੱਚਿਆਂ ਵਾਸਤੇ ਕੁਝ ਜਾਂ ਕਾਪੀ, ਪੈਨ ਇਦਾਂ ਦਾ ਕੁਝ ਹੋ ਰੱਖਦਾ ਹੈ। ਆਲਦੀ ਭਾਵਨਾ ਹੁੰਦੀ ਹੈ ਵੀ ਕੋਈ ਬੱਚਾ ਜੇ ਮੈਨੂੰ ਮਿਲੇ ਤਾਂ ਖਾਲੀ ਨਾ ਮੁੜੇ। ਤੇ ਇਹ ਐਮਪੀ ਹੈ ਜੀ ਗੁਰਦਾਸਪੁਰ ਦਾ। ਔਰ ਪਹਿਲਾਂ ਇਹ ਕਾਂਗਰਸ ਪਾਰਟੀ ਦੇ ਵਿੱਚ ਗ੍ਰਹਿ ਮੰਤਰੀ ਰਹੇ। ਜੇ ਜੇ ਤੁਸੀਂ ਕਿਸੇ ਬੱਚੇ ਨੂੰ ਕੋਲ ਬੁਲਾ ਲਓ ਨਾ ਮੈਂ ਕਹਿੰਦਾ ਜਿਹੜਾ ਬੰਦਾ ਪੂਰਾ ਨਕਮਾ ਕਹਿ ਲਈ ਉਹ ਬੰਦਾ ਵੀ ਜੇ ਕਿਸੇ ਬੱਚੇ ਨੂੰ ਨੇੜੇ ਬਾਜ ਮਾਰ ਲਵੇ ਨਾ ਤੇ ਬੱਚਾ ਉਹਦੇ ਕਨੇ ਹੱਥ ਕਰ ਲਵੇ ਤਾਂ 1-2 ਰੁਪਏ ਉਹ ਵੀ ਸ਼ਾਇਦ ਬੱਚੇ ਦੇ ਹਾਤੇ ਰੱਖ ਦੇਵੇ ਤੇ ਹੁਣ ਤੁਸੀਂ ਇਹਨਾਂ ਦੇ ਕਰਤੂਤਾਂ ਦੇਖੋ ਪਹਿਲਾਂ ਪੁੱਛਿਆ ਬਾਜ ਮਾਰ ਕੇ ਵੀ ਤਪੁੱਛੀ ਨਾ ਜਦੋਂ ਹੈ ਨਹੀਂ ਤੇਰੇ ਕੋਲ ਕਹਿੰਦਾ ਕੀ ਚਾਹੀਦਾ ਟੋਪੀਆਂ ਚਾਹੀਦੀਆਂ ਨੇ ਉਹ ਕਹਿੰਦੇ ਹਾਂ ਕੱਲ ਨੂੰ ਲੈ ਕੇ ਆਉਂਦੇ ਨਾਲੇ ਬਿਸਕੁਟ ਲੈ ਕੇ ਆਉ। ਆ ਔਕਾਤ ਇਹਨਾਂ ਦੀ ਤੇ ਤੰਜ ਕੀਤੇ ਕਰਦੇ ਹੈ ਭਗਵੰਤਬਾਨ ਤੇ ਹੁਣ ਵੀਡੀਓ ਸੁਣ ਕੇ ਮੈਨੂੰ ਕਹਿਣਾ ਲੈ ਹੁਣ ਇਹਦੀ ਟਿਕਟ ਪੱਕੀ ਹੈ ਬਸ ਕਿੰਨੇ ਫੋਨ ਵੀ ਕੀਤੇ ਸੀ ਕੱਲ ਮੈਸੇਜ ਵੀ ਆਇਆ ਸੀ ਮੈਂ ਤਾਂ ਤੁਹਾਡੀ ਕਰਤੂਤ ਦੱਸਣੀ ਹੈ ਵੀ ਤੁਹਾਡੀ ਔਕਾਤ ਕੀ ਹੈ ਇਹ ਦੱਸਣੀ ਹੈ ਟੌਫੀ ਵੀ ਹੁੰਦੀ ਗਾਣੇ ਮੇਰੇ ਕੋਲੇ ਇੱਕ ਛੋਟਾ ਜਿਹਾ ਪਰਸ ਹੁੰਦਾ ਤੁਸੀਂ ਦੇਖਿਆ ਹੁੰਦਾ ਪਾਇਆ ਹੋਇਆ ਗੱਦਰੇ ਉਹਦੇ ਵਿੱਚ ਵੀ 20 ਦੀ ਟੌਫੀਆਂ ਕਹਿ ਲਈਏ ਵਿਕਸ਼ਤੀਆਂ ਗੋਲੀਆਂ ਕਹਿ ਲਈਏ 50 ਦੋਜੀਆਂ ਗਲੇ ਵਾਸਤੇ ਹੁੰਦੀਆਂ ਨੇ ਮਿੱਠੀਆਂ ਹੁੰਦੀਆਂ ਨੇ ਉਹ ਹੁੰਦੀਆਂ ਨੇ ਤੇ ਜੇ ਕੋਈ ਬੱਚਾ ਮਿਲੇ ਵੀ ਤਾਂ ਬੱਚਾ ਨੇ ਕੀ ਖਾਣਾ ਹੁੰਦਾ ਨਹੀਂ ਮੈਂ ਇਹ ਨਹੀਂ ਕਹਿ ਰਿਹਾ ਵੀ ਉਹ ਬੱਚੇ ਇਹ ਤੋਂ ਬਿਨਾਂ ਭੁੱਖੇ ਮਰ ਜਾਣਗੇ ਜੋ ਬੱਚੇ ਤੋਂ ਕੁਝ ਮੰਗਣ ਆਏ ਸੀ ਇਹ ਗੱਡੀ ਵਿੱਚ ਬੈਠਾ ਇੱਕ ਕੋਝਾ ਜਿਹਾ ਮਜ਼ਾਕ ਕਰ ਰਿਹਾ ਔਰ ਉਹ ਵੀ ਥਰਡ ਸੀਟਾਂ ਦੇ ਵਿੱਚ ਜਾ ਕੇ ਸ਼ਰਮ ਨਹੀਂ ਆਉਂਦੀ ਸਾਨੂੰ ਉਹ ਬਠਿੰਡੇ ਵਾਲੇ ਇੱਕ ਕਿਰਨਾ ਕਰਕੇ ਜਿਹੜੀ ਲੇਡੀ ਹੈਗੀ ਹੈ ਕਾਫੀ ਮਸ਼ਹੂਰ ਹੈ ਉਹ ਉਹ ਜਿਹਦਾ ਗੁਲਾਬ ਸਿੱਧੂ ਭਰਾ ਬਣਿਆ ਹੋਇਆ ਲੈ ਉਹ ਵੀ ਬੋਰਡ ਵਿੱਚ ਗਈ ਬੈਠ ਕੇ ਭਾਵੇਂ ਉਹ ਗੁਲਾਬ ਸਿੱਧੂ ਦੇ ਨਾਲ ਹੀ ਗਈ ਸੀ ਉਹਦੇ ਕੋਲ ਵੀ ਬ੍ਰੈਡ ਸੀ ਘਰੋਂ ਕੁਛ ਨਾ ਕੁਛ ਮੜਾ ਮੁੱਢਾ ਲੈ ਕੇ ਗਈ ਜਦ ਅਸੀਂ ਸ਼ਰਮ ਹੀ ਨਹੀਂ ਮੰਦੇ ਲੋਕ ਤੁਸੀਂ ਜਾਓ ਹੀ ਨਾ ਉਧਰ ਚੁੱਪ ਕਰਕੇ ਘਰ ਹੀ ਬਹਿ ਜਾਓ ਲੋਕਾਂ ਨੂੰ ਪਤਾ ਹੈ ਵੀ ਤੁਸੀਂ ਰਾਜਨੀਤੀ ਕਰਨੀ ਹੁੰਦੀ ਹੈ ਦੇਣਾ ਤੁਸੀਂ ਕੱਖ ਨਹੀਂ ਕੋਣ ਨੇ ਦੀ ਔਕਾਤ ਹੈ ਜੀ ਇਹ ਟੌਫੀਆਂ ਦੀ ਗੱਲ ਮੈਂ ਕਿਉਂ ਕੀਤੀ ਮੈਂ ਇਹਦੀ ਵੀਡੀਓ ਸੁਣੀ ਮੈਂ ਤਾਂ ਕੀਤੀ ਹੈ ਵੀ ਜਿਹੜੇ ਬੱਚੇ ਇੱਕ ਜਵਾਕਾਂ ਦੇ ਨਾਲ ਕੋਚਾ ਮਜ਼ਾਕ ਕਰ ਸਕਦੇ ਐ ਕਿ ਮੈਂ ਕੱਲ ਨੂੰ ਟੌਫੀਆਂ ਲੈ ਕੇ ਆਉਂ ਬਿਸਕਟ ਕੱਲ ਨੂੰ ਲੈ ਕੇ ਆਉਂ ਇਹਦਾ ਮਤਲਬ ਤੁਸੀਂ ਹੁਸ਼ਿਆਰਾ ਸਮਝਦੇ ਹੋ ਵੀ ਸਾਡੇ ਕੋਲੇ ਲੈਣ ਦੇਣ ਨੂੰ ਕੱਖ ਨਹੀਂ ਹੈ ਇਹਦਾ ਮਤਲਬ ਇਹ ਹੈ ਹੁਣ ਬਾਕੀ ਇਹਦਾ ਜ ਤੁਸੀਂ ਲਾ ਲਿਓ ਤੇ ਸਭ ਤੋਂ ਵੱਧ ਭਵੰਤਮਾਨ ਨੂੰ ਗਾੜੇ ਗਲੋਜੇ ਬੰਦੇ ਕਰਦੇ ਹਰ ਵਕਤ অলਰੀ ਸੋਨੀਆ ਮਾਨ ਦੀ ਸੋਨੀਆ ਮਾਨ ਹੀ ਹੈ ਨਾ ਸ਼ਾਇਦ ਨੜੀ ਕੁੜੀ ਪਹਿਲਾਂ ਦੂਜੇ ਕਿਸਾਨਾਂ ਦੇ ਨਾਲ ਹੁੰਦੀ ਸੀ ਤੇ ਉਹਦੀ ਇੱਕ ਨਾ ਛੋਟੀ ਜੀ ਕਲਿੱਪ ਵਾਇਰਲ ਹੋਈ ਹੈ ਉਹ ਕਿਸੇ ਨੂੰ ਕਹਿ ਰਹੀ ਹੈ ਵੀ ਜੇ ਤੁਸੀਂ ਪਾਣੀ ਬੰਦ ਕਰਨਾ ਹੋਵੇ ਐਦਾਂ ਮਿੱਟੀ ਪਾ ਕੇ ਬੋਰੀ ਦੇ ਵਿੱਚ ਐ ਫਸਾ ਦਿਓ ਤੇ ਵੀ ਪਾਣੀ ਰੁਕ ਜਾਊਗਾ ਤੇ ਉਹ ਵੀਡੀਓ ਸਾਰੀਆਂ ਇਹਨਾਂ ਨੇ ਵਾਇਰਲ ਕੀਤੀਆਂ ਹੋਈਆਂ ਯਾਨੀ ਕਿ ਵੀ ਆਮ ਆਦੀ ਪਾਰਟੀ ਦੇ ਨਾਲ ਹੈਗੀ ਹੈ ਤੇ ਜ਼ਿਆਦਾ ਕਿਉਂ ਕੀਤਾ ਜਿਹੜੇ ਅੰਮ੍ਰਿਤਸਰ ਦੀ ਉਹ ਕੁੜੀ ਡੀਸੀ ਹੈਗੀ ਉਹਦੇ ਨਾਲ ਜ਼ਿਆਦਾ ਸੋਨੀਯਾ ਮਾਨ ਹੁੰਦੀ ਹੈ। ਯਾਨੀ ਕਿ ਇਹ ਕਰਤੂਤਾ ਨੇ ਇਹਨਾਂ ਦੇ। ਤੇ ਹੁਣ ਆਪਣੀ ਕਰਤੂਤ ਗਰਦਾਬੋ ਦਾ ਐਮਪੀ ਸੁਖੀ ਰੰਧਾਵਾ ਤੇ ਇਹ ਤੁਸੀਂ ਵੀਡੀਓ ਸੁਣੇ ਵੀ ਹੋਣੀ ਮੈਂ ਕਹੋਂਗੇ ਮੈਂ ਤੇ। ਯਾਨੀ ਕਿ ਇਹਨਾਂ ਦੀ ਆਪਣੀ ਆ ਔਕਾਤ ਹੈ ਹੜਪੀਟ ਤੋਂ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।